ਮਾੜਾ ਜਿਹਾ ਇੱਕ ਵਾਰੀ ਉਹ ਕਰ ਦੂਗਾ, ਬਣਾ ਦੂਗਾ। ਇੱਕ ਆਹ ਕਮਰਾ ਗਿਆ।
ਰਾਜੇ ਉਹੀ ਵਿਚਾਰਾ ਦਾ ਡਿੱਗ ਪਿਆ। ਅਸੀਂ ਫਿਰ ਅੱਜ ਕਾਂਗਰਸ ਪਾਰਟੀ ਕੰਨੀਓ ਰਾਜਾ Amrinder Singh warring ਸਾਡੇ ਜਿਹੜੇ ਪ੍ਰਧਾਨ ਆ ਤੇ ਆਪਣੇ ਮੈਂਬਰ ਪਾਰਲੀਮੈਂਟ ਆ, ਉਹਨਾਂ ਕੰਨੀਓ ਪੰਦਰਾਂ ਹਜ਼ਾਰ ਰੁਪਏ ਦੀ ਅਸੀਂ ਮਦਦ ਲੈ ਕੇ ਆਏ ਹਾਂ।
ਠੀਕ ਜੀ। ਦੇ ਲੋਕ ਜੋ ਹੜ੍ਹ ਦੀ ਮਾਰ ਨੂੰ ਝੱਲ ਰਹੇ ਹੈਗੇ ਆ, ਉਹਦੇ ਵਿੱਚ ਕਾਂਗਰਸ ਪਾਰਟੀ ਵੀ ਅੱਗੇ ਆਈ।
ਘਰ ਆ ਜਿਹੜਾ ਉਹ ਕਾਫੀ ਖਸਤਾ ਹਾਲਤ 'ਚ ਹੋ ਗਿਆ, ਮੀਂਹ ਕਿਉਂਕਿ ਲਗਾਤਾਰ ਪਈ ਗਿਆ, ਫਿਰ ਛੱਤ ਡਿੱਗ ਗਈ ਅਤੇ ਭਰਾ ਦੀ ਮਦਦ ਦੇ ਲਈ ਆਏ ਹਾਂ।
ਜੀ। ਜੋ ਹੜ੍ਹ ਦੀ ਮਾਰ ਨੂੰ ਝੱਲ ਰਹੇ ਹੈਗੇ ਆ, ਉਹਦੇ ਵਿੱਚ ਕਾਂਗਰਸ ਪਾਰਟੀ ਵੀ ਅੱਗੇ ਆਈ ਹੈਗੀ ਆ। ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ Amrinder Singh Raja warring ਅਤੇ ਐਮਪੀ ਲੁਧਿਆਣਾ ਦਿਹਾਤੀ ਦੇ, ਉਹਨਾਂ ਵੱਲੋਂ ਵੀ ਹੜ੍ਹ ਪੀੜਤਾਂ ਦੀ ਲਗਾਤਾਰ ਸਹਾਇਤਾ ਕੀਤੀ ਜਾ ਰਹੀ ਆ। ਅਸੀਂ ਗੱਲਬਾਤ ਕਰ ਰਹੇ ਹਾਂ ਹਲਕਾ Jagraon ਸਤਲੁਜ ਦਰਿਆ ਦੇ ਕੰਨੀਆਂ ਖ਼ੁਰਦ ਵਿੱਚ, ਜਿੱਥੇ ਕਿ ਇੱਕ ਬੰਨ੍ਹ ਟੁੱਟਣ ਵਾਲਾ ਸੀ, ਉੱਥੋਂ ਦੇ ਵਾਸੀਆਂ ਨੇ ਉਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ। ਉੱਥੇ ਲਗਾਤਾਰ ਨੌਜਵਾਨਾਂ ਵੱਲੋਂ ਸੇਵਾ ਚੱਲ ਰਹੀ ਆ। ਉਸ ਜਗ੍ਹਾ ਤੇ ਅਠਾਰਾਂ ਹਜ਼ਾਰ ਰੁਪਏ ਦੀ ਮਦਦ ਕੀਤੀ ਗਈ ਹੈਗੀ ਆ। ਦੂਜੀ ਹੈਗੀ ਆ ਜੋ ਪਿੰਡ ਕਮਾਲਪੁਰਾ ਦੇ ਵਿੱਚ ਵੀ ਉੱਥੇ ਇੱਕ ਗਰੀਬ ਪਰਿਵਾਰ ਦਾ ਜੋ ਘਰ ਹੈਗਾ, ਦੋ ਕਮਰੇ ਸੀ, ਉਹਦੀ ਛੱਤ ਬਿਲਕੁਲ ਟੁੱਟ ਗਈ। ਉਹ ਉਹ ਜਗ੍ਹਾ ਤੇ ਵੀ ਕਾਂਗਰਸ ਪਾਰਟੀ ਵੱਲੋਂ ਪੰਦਰਾਂ ਹਜ਼ਾਰ ਦੀ ਇਹ ਮਦਦ ਕੀਤੀ ਗਈ ਹੈਗੀ ਆ। ਉਸ ਮੌਕੇ ਹਲਕਾ Jagraon ਦੇ ਇੰਚਾਰਜ ਸਾਬਕਾ ਵਿਧਾਇਕ ਜਗਤਾਰ ਸਿੰਘ ਜੱਗਾ ਈਸੋਵਾਲ ਅਤੇ ਬਲਾਕ ਪ੍ਰਧਾਨ ਨਵਦੀਪ ਸਿੰਘ ਗਰੇਵਾਲ, ਜੋ ਪਿੰਡ ਵਾਸੀ ਹੈਗੇ ਕਮਾਲਪੁਰਾ ਦੇ, ਵੀ ਮੌਜੂਦ ਸੀ। ਉਸ ਟਾਈਮ ਜੋ ਉਹਨਾਂ ਨੇ ਬਿਆਨ ਦਿੱਤੇ ਹੈ, ਉਹ ਵੀ ਤੁਹਾਨੂੰ ਵਿਖਾਉਣੇ ਹੈਗੇ ਆ। ਪਿੰਡ ਕਮਾਲਪੁਰੇ ਵਿੱਚ ਪਹੁੰਚੇ ਹੈਗੇ ਆ, ਉਹਦੀ ਜਾਣਕਾਰੀ ਦਿਓ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਗੁਰੂ ਮਹਾਰਾਜ ਦੀ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਕਮਾਲਪੁਰਾ ਦੇ ਵਿੱਚ ਪਹੁੰਚਿਆ। ਸਾਡੇ ਜਿਹੜੇ ਕਾਂਗਰਸੀ ਇੱਥੋਂ ਦੀ ਟੀਮ ਆ, ਹਾਕਮ ਸਿੰਘ ਸਰਦਾਰ, ਜੋਗਿੰਦਰ ਸਿੰਘ ਸਰਪੰਚ, ਸਾਰੀ ਟੀਮ, ਬਲਵੰਤ ਸਿੰਘ ਮੈਂਬਰ ਸਾਹਿਬ ਸਾਰਿਆਂ ਦੇ ਇਹਨਾਂ ਨੇ ਦੱਸਿਆ ਕਿ ਜਿਹੜਾ ਆ ਦੇਖੋ ਆ ਇੱਕ ਘਰ ਆ, ਇਹਦੇ ਵਿੱਚ ਆ ਦੋ ਕਮਰੇ ਬਣੇ ਹੋਏ ਸੀਗੇ ਜਿਨ੍ਹਾਂ ਦੀ ਛੱਤ ਡਿੱਗ ਪਈ ਆ ਮੀਂਹਾਂ ਦੇ ਕਾਰਨ।
ਜੀ, ਜੀ ਜੀ।
ਇਹਨਾਂ ਕੋਲੇ ਵਿਚਾਰਿਆਂ ਕੋਲੇ ਸਰਦਾਰ ਪਰਵਿੰਦਰ ਸਿੰਘ ਦਾ ਘਰ ਆ, ਇਹਨਾਂ ਦੇ ਕੋਲੇ ਇਹੀ ਦੋ ਕਮਰੇ ਸੀ। ਤੇ ਅੱਜ ਅਸੀਂ ਫਿਰ ਬੇਨਤੀ ਕੀਤੀ ਆਪਣੀ ਪਾਰਟੀ ਨੂੰ, ਸਾਨੂੰ ਰਾਜਾ ਅਮਰਿੰਦਰ ਸਿੰਘ ਵੜਿੰਗ ਜਿਹੜੇ ਆਪਣੇ ਮੈਂਬਰ ਪਾਰਲੀਮੈਂਟ ਜਾਂ ਪੰਜਾਬ ਦੇ ਪ੍ਰਧਾਨ ਆ, ਉਹ ਤਾਂ ਤੁਹਾਨੂੰ ਪਤਾ ਕਿ ਚੌਵੀਆਂ ਘੰਟਿਆਂ ਦੇ ਵਿੱਚੋਂ ਅਠਾਰਾਂ ਘੰਟੇ ਹੜ੍ਹਾਂ ਦੇ ਇਲਾਕੇ ਦੇ ਵਿੱਚ ਜਿੱਥੇ ਪ੍ਰਭਾਵਿਤ ਇਲਾਕੇ ਉੱਥੇ ਤੁਰੇ ਫਿਰਦੇ ਆ, ਦਿਨ ਭਰ ਰਾਤ ਮਦਦ ਕਰ ਰਹੇ ਆ ਹਰੇਕ ਨੂੰ ਜਿੰਨੇ ਜੋਗੇ ਵੀ ਆ।
ਜੀ ਜੀ
ਸਾਡੀ ਪਾਰਟੀ ਉਹਨਾਂ ਦੇ ਨਾਲ ਖੜੀ। ਅਸੀਂ ਕੱਲ੍ਹ ਵੀ ਜਿਹੜੇ ਆਪਣੇ ਬੇਟ ਦਾ ਇਲਾਕਾ ਜਿਹਦੇ ਵਿੱਚ ਚਾਰ ਪਿੰਡ ਆਪਣੇ ਆਉਂਦੇ ਆ Jagraon ਹਲਕੇ ਦੇ ਪਾਰ ਵਾਲੇ, ਉਹਨਾਂ ਦੇ ਨੇੜੇ ਜਿਹੜੀ ਢਾਹ ਲੱਗੀ ਹੋਈ ਆ ਕੰਨੀਆਂ, ਇੱਕੋ ਇੱਕ ਆ ਜਿਹੜਾ ਜਿੱਥੇ ਢਾਹ ਜ਼ਿਆਦੇ ਲੱਗੀ ਆ, ਜਿਹੜਾ ਬੰਨ ਖੁਰਨ ਦੇ ਕਿਨਾਰੇ ਆ।
ਜੀ। ਜੀ।
ਅਸੀਂ ਪਹਿਲਾਂ ਦੋ ਦਿਨ ਜਾ ਕੇ ਆਏ ਸੀ, ਦੇਖ ਕੇ ਆਏ, ਤੇ ਕੱਲ ਫਿਰ ਸਾਡੇ ਬਲਾਕ ਪ੍ਰਧਾਨ ਨਵਦੀਪ ਸਿੰਘ ਗਰੇਵਾਲ ਨੂੰ ਅਸੀਂ ਭੇਜਿਆ।
ਜੀ। ਜੀ।
ਅਸੀਂ ਉੱਥੇ ਵਾਅਦਾ ਕੀਤਾ ਸੀ ਕਿ ਇਸ ਨੂੰ ਦੋ ਸੌ ਲੀਟਰ ਅਸੀਂ ਇੱਕ ਡਰਮ ਤੇਲ ਦਾ ਭੇਜਾਂਗੇ। ਕੱਲ੍ਹ ਇਹ ਦੇ ਕੇ ਆਏ ਆ ਤੇ ਜਿੱਥੇ ਜਿੱਥੇ ਵੀ ਸਾਨੂੰ ਲੋੜ ਮਹਿਸੂਸ ਹੁੰਦੀ ਆ, ਤੇ ਤਕਰੀਬਨ ਹਲਕਾ Jagraon ਦੇ ਜਿਹੜੇ ਪਾਰ ਵਾਲੇ ਪਿੰਡ ਆ, ਬੇਟ ਵਾਲਾ ਇਲਾਕਾ, ਉਹਦੇ ਵਿੱਚ ਤੇਰਾਂ ਕੁਇੰਟਲ ਦੇ ਕਰੀਬ ਅਸੀਂ ਤਰਪਾਲਾਂ ਵੀ ਵੰਡੀਆਂ, ਤੁਸੀਂ ਸਾਰਿਆਂ ਨੇ ਦੇਖੀਆਂ।
ਜੀ।
ਹੋਰ ਵੀ ਅਸੀਂ ਤਰਪਾਲਾਂ ਜਿਹੜੀਆਂ ਆਉਣਗੀਆਂ ਦਵਾਂਗੇ। ਅਸੀਂ ਬਿਨਾਂ ਭੇਦਭਾਵ, ਬਿਨਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕਿਉਂਕਿ ਅੱਜ ਜਿਹੜਾ ਪੰਜਾਬ ਆ ਉਹ ਸੰਕਟ ਦੇ ਵਿੱਚ ਆ। ਅੱਜ ਸਾਰਾ ਪੰਜਾਬ ਆ ਜਿਹੜਾ ਡੁੱਬਿਆ ਪਿਆ ਇੱਕ ਕਿਸਮ ਦਾ। ਸਾਰੀ ਫਸਲ, ਹਜ਼ਾਰਾਂ ਏਕੜ ਜ਼ਿਮੀਂਦਾਰਾਂ ਦੀ ਫਸਲ ਰੁੜ ਗਈ, ਘਰ ਢਹਿ ਗਏ।
ਜੀ।
ਕਿਸੇ ਦਾ ਵੀ ਘਰ ਅੱਜ ਤ੍ਰਿਪ ਤ੍ਰਿਪ ਚੋਰਿਆ। ਇੱਕ ਘਰ ਦੇ ਵਿੱਚ ਤਕਰੀਬਨ ਵੀਹ ਵੀਹ ਭਾਂਡੇ ਰੱਖੇ ਹੋਏ ਆ ਗਰੀਬਾਂ ਦੇ, ਕਿਸੇ ਦੇ ਗਲਾਸ ਰੱਖਿਆ ਹੋਇਆ, ਕਿਸੇ ਦਾ ਥਾਲ, ਨਾਲ ਜਵਾਕ ਜੱਲਾ ਵਿਚਾਰਾ ਖੁੰਝਿਆਂ 'ਚ ਖੜਾ। ਬਹੁਤ ਮਾੜੇ ਹਾਲਾਤ ਹੋਏ ਹੋਏ ਆ।
ਜੀ।
ਅਸੀਂ ਸਾਰਾ ਜਿੰਨੇ ਵੀ ਕਾਂਗਰਸ ਪਾਰਟੀ ਆ ਉਹਦਾ ਦਿਲੋਂ ਧੰਨਵਾਦ ਕਰਦੇ ਆ ਕਿ ਅੱਜ ਪੰਜਾਬ ਜਦੋਂ ਰੁੜ ਰਿਹਾ, ਉਹਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਆ Amrinder Singh Raja warring ਜੀ ਦੀ ਅਗਵਾਈ ਦੇ ਵਿੱਚ ਠੋਸ ਕਦਮਾਂ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਖੜੀ ਆ, ਤੇ ਅਸੀਂ ਆਪਣੇ ਇਲਾਕੇ ਦੇ ਵਿੱਚ, ਹਲਕਾ Jagraon ਦੇ ਵਿੱਚ ਵੀ ਜਿੰਨੇ ਜੋਗੇ ਆ ਅਸੀਂ ਮਦਦ ਕਰ ਰਹੇ ਆ। ਧੰਨਵਾਦ ਸਾਰਿਆਂ ਦਾ।
ਠੀਕ ਹੈ ਜੀ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅੱਜ ਕਮਾਲਪੁਰੇ ਦੇ ਵਿੱਚ ਸਾਨੂੰ ਬਾਈ ਬਲਵੰਤ ਹਾਕਮ ਜੀ, ਜੋਗਿੰਦਰ ਬਾਈ ਜੀ ਆ, ਕਲਕੱਤੇ ਵਾਲੇ ਬਾਈ ਜੀ ਹੋਣੀ ਖੜ੍ਹੇ ਆ, ਮੈਂਬਰ ਸਾਹਿਬ, ਸਾਰਿਆਂ ਨੇ ਦੱਸਿਆ ਵੀ ਆਪਣੇ ਭਰਾ ਵਾ, ਪਿੰਡ ਦਾ ਮੁੰਡਾ, ਬਈ ਇਹਨਾਂ ਦਾ ਆਪਣਾ ਘਰ ਆ ਜਿਹੜਾ ਉਹ ਕਾਫੀ ਖਸਤਾ ਹਾਲਤ 'ਚ ਹੋ ਗਿਆ, ਮੀਂਹ ਕਿਉਂਕਿ ਲਗਾਤਾਰ ਪਈ ਗਿਆ, ਫਿਰ ਛੱਤ ਡਿੱਗ ਗਈ ਅਤੇ ਭਰਾ ਦੀ ਮਦਦ ਦੇ ਲਈ ਆਏ ਆ।
ਜੀ।
ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਇਹ ਜਾਂ ਉਹ ਪਾਰਟੀ ਨਾਲ ਉਹ ਪਾਰਟੀ ਨਾਲ, ਆਪਾਂ ਸਾਰੇ ਪੰਜਾਬ ਦੇ ਵਸਿੰਦੇ ਹਾਂ। ਜੇ ਪੰਜਾਬ ਵੱਸਦਾ ਹੋਊ, ਆਪਣੇ ਸਾਰਿਆਂ ਦੇ ਘਰ ਵਧੀਆ ਹੋਣਗੇ ਤਾਂ ਸਾਰਾ ਹੀ ਕੁਛ ਵਧੀਆ ਵਾ। ਅਸੀਂ ਤਾਂ ਪਾਰਟੀ ਵੱਲੋਂ ਸਰਦਾਰ Amrinder Singh Raja warring ਜੀ ਅਤੇ ਸਾਡੇ ਹਲਕਾ ਇੰਚਾਰਜ ਸਰਦਾਰ ਜੱਗਾ ਜੀ ਹਿੱਸੋਵਾਲ ਸਾਹਿਬ, ਇਹਨਾਂ ਨੇ ਜੋ ਸਾਨੂੰ ਡਿਊਟੀਆਂ ਲਾਈਆਂ ਵਾ ਅਸੀਂ ਨਿਭਾ ਰਹੇ ਹਾਂ ਅਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਬੰਦੇ ਕੋਲੇ ਜਿਹੜਾ ਲੋੜਵੰਦ ਆ ਉਹਦੇ ਕੋਲੇ ਪਹੁੰਚੀਏ ਅਤੇ ਕਾਂਗਰਸ ਪਾਰਟੀ ਵੱਧ ਚੜ੍ਹ ਕੇ ਉਹਦੀ ਮਦਦ ਕਰੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅਸੀਂ ਪਾਰਟੀ Congress ਵੱਲੋਂ ਜੱਗਾ ਜੀ, ਸੋਨੀ ਸਾਹਿਬ, ਸਾਰੇ ਪਾ- ਕਾਂਗਰਸ ਦੀ ਪਾਰਟੀ ਦੇ ਪਿੰਡ ਦੇ ਲੀਡਰ ਸਾਹਿਬ, ਪਿੰਡ ਦੇ ਜਿੰਨੇ ਮੋਹਤਬਰ ਵਲੰਟੀਅਰ ਆ, ਉਹਨਾਂ ਵੱਲੋਂ ਇਹਨਾਂ ਦਾ ਜੀ ਆਇਆਂ ਆਖਦੇ ਆ, ਇਹਨਾਂ ਦਾ ਧੰਨਵਾਦ ਕਰਦੇ ਆ ਜੋ ਸਾਡੇ ਪਿੰਡ ਦੇ ਪੀੜਤ ਲੋਕਾਂ ਦੀ ਮਦਦ ਕਰ ਰਹੇ ਆ। ਉਹਨਾਂ ਵਾਸਤੇ ਬਹੁਤ ਸ਼ਲਾਘਾਯੋਗ ਕੰਮ ਆ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਠੀਕ।
ਪਿੰਡ ਚ ਆਇਆਂ ਨੂੰ ਜੀ ਆਇਆਂ ਆਖਦੇ ਆ।
ਠੀਕ। ਕਾਂਗਰਸ ਪਾਰਟੀ ਲਗਾਤਾਰ ਜੋ ਹੜ੍ਹ ਪੀੜਤ ਹੈਗੇ ਆ, ਉਹਨਾਂ ਦੀ ਸਹਾਇਤਾ ਕਰ ਰਹੀ ਹੈਗੀ ਆ ਤੇ ਕਹਿ ਸਕਦੇ ਆ ਹਲਕਾ ਵਾਈਜ਼ ਜਿਨ੍ਹਾਂ ਜਿਨ੍ਹਾਂ ਦੀ ਵੀ ਜਿੱਥੇ ਜਿੱਥੇ ਕਾਂਗਰਸ ਪਾਰਟੀ ਵੱਲੋਂ ਡਿਊਟੀ ਲਗਾਈ ਲਗਾਈ ਗਈ ਹੈਗੀ, ਤਨਦੇਹੀ ਨਾਲ ਨਿਭਾਈ ਹੈਗੀ ਆ। ਅਤੇ ਬਲਾਕ ਪ੍ਰਧਾਨ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਸੀ ਪਿਛਲੇ ਦਿਨੀ, ਜਦੋਂ ਕੰਨੀਆਂ ਖ਼ੁਰਦ ਜੋ ਅਠਾਰਾਂ ਹਜ਼ਾਰ ਰੁਪਇਆ ਜਦੋਂ ਦੇਣ ਗਏ ਹੈਗੇ ਆ, ਉਸ ਟਾਈਮ ਵੀ ਉਹਨਾਂ ਨਾਲ ਜੋ ਉਹਨਾਂ ਦੀ ਟੀਮ ਸੀਗੀ, ਉਹ ਵੀ ਤੁਸੀਂ ਵੇਖੋ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਾਂਗਰਸ ਪਾਰਟੀ ਵੱਲੋਂ ਜ- ਹਲਕਾ Jagraon ਤੋਂ ਆਏ ਆ, ਜੋ ਕਿ ਸਾਡਾ ਪ੍ਰਧਾਨ ਜੀ Amrinder Singh Raja warring ਜੀ, ਐਮਪੀ ਲੁਧਿਆਣਾ, ਉਹਨਾਂ ਨੇ ਸਾਨੂੰ ਹਲਕਾ ਵਾਈਜ਼ ਡਿਊਟੀਆਂ ਲਾਈਆਂ। ਜਿਵੇਂ ਸਾਡੇ ਹਲਕੇ ਦੀ ਸੇਵਾ ਜਗਤਾਰ ਸਿੰਘ ਜੱਗਾ ਹੀਸੋਵਾਲ ਜੀ ਨਿਭਾ ਰਹੇ ਆ, ਉਹਨਾਂ ਦੇ ਨਾਲ ਅਸੀਂ ਸਾਰੀ ਟੀਮ ਅ, ਦੋ ਦਿਨ ਪਹਿਲਾਂ ਇੱਥੇ ਆਏ ਸੀਗੇ। ਅਸੀਂ ਬਾਈ ਜੀ ਉਹਨਾਂ ਨਾਲ ਵਾਅਦਾ ਕਰਕੇ ਗਏ ਸੀ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਪੰਜਾਬ 'ਚ ਜਿੱਥੇ ਜਿੱਥੇ ਲੋੜ ਆ, ਪਾਰਟੀ ਸਾਡੀ ਕਾਂਗਰਸ ਪਾਰਟੀ ਸੇਵਾ ਕਰ ਰਹੀ ਆ। ਅਸੀਂ ਦੋ ਸੌ ਲੀਟਰ ਡਰੰਮ ਦਾ ਵਾਅਦਾ ਕੀਤਾ ਸੀਗਾ ਤੇ ਉਸ ਆਧਾਰ ਤੇ ਅਸੀਂ ਅੱਜ ਇਹਨਾਂ ਬਾਈ ਜੀ ਉਹਨਾਂ ਨੂੰ ਅਠਾਰਾਂ ਹਜ਼ਾਰ ਰੁਪਈਆ ਸੇਵਾ ਕਰਦੇ ਆ। ਮਹਾਰਾਜ ਕਰੇ ਵੀ ਸਾਰੇ ਸੁਖੀ ਸਾਂਦੀ ਰਹਿਣ ਤੇ ਪਾਣੀ ਆਪਦੀ ਜਗ੍ਹਾ ਲੈ ਲਵੇ ਤੇ ਸਾਰੇ ਆਪਣੇ ਪਰਿਵਾਰ ਜਿਵੇਂ ਅੱਗੇ ਵੱਸਦੇ ਆ, ਉਵੇਂ ਪੰਜਾਬ ਸਾਰਾ ਹੱਸਦਾ ਵਸਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਵੇਖਦੇ ਰਹੋ Regular Ground twenty four news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਿਬ। ਧੰਨਵਾਦ।